ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਜਾਂ ਜਿਸ ਪਿੰਡ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਫਰੰਦੀਪੁਰ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਮਸ਼ਹੂਰ ਇੰਟਰਨੈਸ਼ਨਲ ਪਲੇਅਰ ਵੀਰ ਗੋਪੀ ਫਰੰਦੀਪੁਰ ਦਾ ਪਿੰਡ ਤੇ ਭਾਜੀ ਹਰਦੇਵ ਸਿੰਘ ਉਹਨਾਂ ਦੇ ਕੋਲ ਆਏ ਹਾਂ। ਦੋਸਤੋ, ਇੱਕ ਵੀਡੀਓ ਆਪਣੀ ਜਿਹੜੀ ਘਰੇਲੂ ਘਰ ਦੇ ਵਿੱਚੋਂ ਆ। ਸੋ ਉਹਨਾਂ ਵੀਰਾਂ ਦਾ ਇੱਕ ਸ਼ੌਂਕ ਪੂਰਾ ਹੋ ਜਾਊਗਾ ਜਿਹੜੇ ਭਰਾ ਆਪਣੇ ਨੀਲੀ ਰਾਵੀ ਦੀ ਕੋਈ ਚੰਗੀ ਮੱਝ, ਬਰੀਡਰ ਮੱਝ ਲੱਭ ਰਹੇ ਆ। ਸੋ ਪਿਛਲੇ ਸੂਬਿਆਂ ਦਾ ਰਿਕਾਰਡ ਵੀ ਆਪਾਂ ਭਾਜੀ ਹਰਦੇਵ ਸਿੰਘ ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ, ਡਿਟੇਲ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਭਿੱਖੀਵਿੰਡ ਤੋਂ ਤਕਰੀਬਨ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ ਆ, ਸੁਰ ਸਿੰਘ ਵੀ ਤਕਰੀਬਨ ਇੱਥੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਸੋ ਕੋਈ ਮੇਰਾ ਭਰਾ ਇੱਧਰ ਝਬਾਲ ਵਾਲੀ ਸਾਈਡ ਤੋਂ ਆ ਰਿਹਾ, ਠੀਕ ਹੈ ਜੀ, ਤੇ ਸੁਰ ਸਿੰਘ ਤੋਂ ਵੀ ਤੁਸੀਂ ਵਿਜ਼ਿਟ ਜਿਹੜੀ ਆ ਸਿੱਧੀ ਫਰੰਦੀਪੁਰ ਕਰ ਸਕਦੇ ਜੇ। ਇਸੇ ਸੜਕ ਦੇ ਉੱਪਰ ਮੇਨ ਸਿੰਘਪੁਰਾ ਅੱਡਾ ਆਉਂਦਾ, ਠੀਕ ਹੈ ਜੀ। ਤੇ ਜਿਹੜਾ ਕੋਈ ਭਰਾ ਸੱਜਣ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਪੱਟੀ ਮੋੜ ਤੇ ਪੱਟੀ ਮੋੜ ਤੋਂ ਅੱਗੇ ਤੁਸੀਂ ਬਿਲਕੁਲ ਦਿਆਲਪੁਰੇ ਤੋਂ ਅਗਲੇ ਪਾਸੇ ਬੂੜਚੰਦ ਥਾਣੀ ਵਿਜ਼ਿਟ ਵੀ ਕਰ ਸਕਦੇ ਜੇ, ਸ਼ਬਾਜਪੁਰ ਥਾਣੀ ਵੀ, ਬੈਂਕੇ ਬਲੇਰ ਥਾਣੀ ਵੀ ਵਿਜ਼ਿਟ ਕਰ ਸਕਦੇ ਜੇ। ਵੀ ਸਾ ਬਿਲਕੁਲ ਚਾਰ ਚਫੇਰੋਂ ਜਿਹੜੇ ਰੋਡ ਸੜਕਾਂ, ਲਿੰਕ ਸੜਕਾਂ ਲੱਗਦੀਆਂ ਨੇ ਪਿੰਡ ਫਰੰਦੀਪੁਰ ਨੂੰ। ਸੋ ਤਰੀਕ ਅੱਜ ਸੋਲਾਂ ਸਤਾਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਕੁ ਵਜੇ ਦਾ ਹੈ। ਸੋ ਦੋਨਾਂ ਮੱਝਾਂ ਦੀ ਡਿਟੇਲ ਆਪਾਂ ਲੈ ਲਾਂਗੇ, ਪਿਛਲੇ ਸੂਬੇ ਦਾ ਰਿਕਾਰਡ ਕਿੰਨਾ ਇਹਨਾਂ ਨੇ ਦੁੱਧ ਚਵਾਇਆ, ਪ੍ਰੋਪਰ ਡਿਟੇਲ ਜਿਹੜੀ ਤੁਹਾਨੂੰ ਮਿਲ ਜੂਗੀ। ਸੋ ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰ ਸਕਦੇ ਜੇ। ਸੋ ਹਜੇ ਨਰਮ ਨੇ, ਸਮਾਂ ਲੈਂਦੀਆਂ ਨੇ ਕਰਮਾਂ ਵਾਲੀਆਂ ਕੋਈ ਬਾਰਾਂ ਤੋਂ ਪੰਦਰਾਂ ਪੰਦਰਾਂ ਦਿਨ। ਤੇ ਜੋੜਾ ਜਿਹੜਾ ਦੋਸਤੋ ਇਹ ਨੀਲੀ ਰਾਵੀ ਮੱਝਾਂ ਦਾ ਅੱਜ ਫਾਰ ਸੇਲ ਆ, ਵਿਕਾਊ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਹਰਦੇਵ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਾਰੇ ਵੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਜੀ ਸਿਹਤਾਂ ਰਾਜੀ?
ਬਹੁਤ ਵਧੀਆ ਜੀ, ਆਪਣੀ ਸਭ ਵਧੀਆ ਵਧੀਆ।
ਬਹੁਤ ਵਧੀਆ, ਸ਼ੁਕਰ ਮਾਲਕ ਦਾ ਜੀ। ਅੱਛਾ ਭਾਜੀ, ਇਹ ਦੋ ਮੱਝਾਂ ਅੱਜ ਆਪਾਂ ਘਰੋਂ ਸੇਲ ਕਰਦੇ ਪਏ ਆ, ਘਰ ਦੀਆਂ ਜੰਪ ਵਾਲਾ ਜਾਂ ਲਿਆਂਦੀਆਂ ਸੀ ਆਪਾਂ ਕਿਸੇ ਟਾਈਮ?
ਹਾਂਜੀ ਹਾਂਜੀ। ਨਹੀਂ, ਸਾ- ਸਾਡੀਆਂ ਘਰ ਦੀਆਂ ਜੰਪ ਵਾਲਾ।
ਠੀਕ ਆ ਜੀ। ਤੇ ਸੂਬਿਆਂ ਦੀ ਗੱਲ ਕਰ ਲਈਏ ਤੇ ਸੂਬੇ ਕਿੰਨਵਾਂ ਸੂੰਦੀਆਂ ਨੇ ਜੀ?
ਇਹ ਦੋਵੇਂ ਹੀ ਤੀਜੇ ਸੂਏ ਆ ਜੀ। ਹਾਂ, ਤੀਜੇ ਸੂਏ ਸੂਣਾ ਇਹਨਾਂ ਨੇ।
ਤੀਜੇ ਸੂਬੇ ਆ। ਦੁੱਧ ਰਿਕਾਰਡ ਵੀ ਚੰਗਾ ਦੱਸ ਰਿਹਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਪਿਛਲੇ ਸੂਬਿਆਂ ਦਾ ਦੁੱਧ ਦੱਧ ਕਿੰਨਾ ਰਿਹਾ ਇਹਨਾਂ ਮੱਝਾਂ ਦਾ?
ਇਹਦੇ ਪਿਛਲੇ ਸੂਏ ਦੇ ਦੋਵਾਂ ਬਰਾਬਰ ਦੁੱਧ ਪੰਦਰਾਂ ਸੋਲਾਂ ਪਲੱਸ ਰਿਹਾ ਜੀ ਦੁੱਧ ਇਹਨਾਂ ਦਾ।
ਸੋਲਾਂ ਪਲੱਸ।
ਠੰਡਾ, ਹਾਂ।
ਠੀਕ ਆ ਜੀ। ਸੋ ਦੋਸਤੋ ਸੋਲਾਂ ਪਲੱਸ ਦੋਨਾਂ ਮੱਝਾਂ ਦਾ ਦੁੱਧ ਰਿਹਾ। ਸਿੰਗਲ ਸਿੰਗਲ ਦਾ ਰੇਟ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਜੋ ਭਾਜੀ, ਨੇੜੇ ਆਜੋ। ਸੋ ਸ਼ੁਰੂਆਤ ਇੱਕ ਕਰਾਂਗੇ ਦੋਸਤੋ ਨੀਲੇ ਰਾਵੀ ਦੀ ਇੱਕ ਟੇਢੇ ਕੱਟ ਦੇ ਵਿੱਚ, ਜਿਹੜੀ ਸਭ ਤੋਂ ਪਹਿਲਾਂ ਤੁਸੀਂ ਮੱਝ ਦੇਖ ਲਓ, ਤੀਜਾ ਸੂਆ ਸੂਣ ਵਾਲੀ ਆ ਤੇ ਤਕਰੀਬਨ ਕੋਈ ਸੋਲਾਂ ਸਤਾਰਾਂ ਸਤਾਰਾਂ ਲੀਟਰ ਦੁੱਧ ਇਸ ਮਹੀਨੇ ਚਵਾਇਆ ਪਿਛਲੇ ਸੂਬੇ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਮਿਲਦੀ ਮੁਲਦੀ, ਕਿਉਂਕਿ ਨੀਲੀ ਰਾਵੀ ਹੈ ਜਾਂ ਲਾਣੇ ਘਰਾਣੇ ਦੀ ਗੱਲ ਕਰ ਲਈਏ, ਰਵਾ ਚੰਗਾ ਹੁੰਦਾ ਵੀ ਮਿਲਦਾ ਲੰਮਾ ਟਾਈਮ ਹੀ ਆ।
ਆ ਲੰਮਾ ਟਾਈਮ ਮਿਲਦਾ ਜੀ, ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂਗਾ।
ਆਹ
ਲੰਮਾ ਟਾਈਮ ਜਿੰਨਾ ਆਪਦੀ ਮਰਜ਼ੀ ਨਾਲ ਛੱਡਣਾ, ਜਦੋਂ ਚੁਲੀ ਚੁਲੀ ਦੁੱਧ ਰਹਿ ਜਾਂਦਾ ਨਾ ਫਿਰ ਛੱਡੀਦਾ ਨਹੀਂ ਤੇ ਇਹ ਭੱਜਦੀਆਂ ਤੇ ਹੈਗੀਆਂ ਨਹੀਂ।
ਹਾਂਜੀ ਹਾਂਜੀ ਠੀਕ ਆ ਜੀ। ਸੋ ਪਹਿਲਾ ਦੂਜਾ ਸੂਆ ਚਲੋ ਆਪਣੇ ਘਰ ਦੇ ਪਸ਼ੂ ਆ, ਤੇ ਪਹਿਲਾ ਦੂਜਾ ਸੂਆ ਚਲੋ ਸਟਾਰਟਿੰਗ ਚੰਗੀ ਕੀਤੀ ਸੀ, ਪਲੂਣ ਪਹਿਲੇ ਸੂਬੇ ਦੁੱਧ ਚੰਗਾ ਚਵਾ ਗਈ ਮੈਂ।
ਹਾਂਜੀ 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 ਮਹਾਰਾਜ।
ਠੀਕ ਆ। ਸੋ ਤੀਜਾ ਸੂਆ ਦੋਸਤੋ ਇਸ ਮੈਂ ਨੇ ਸੂਣਾ, ਬਾਕੀ ਬਾਡੀ ਸਟਰਕਚਰ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਟੇਢੇ ਕੱਟ ਦੇ ਵਿੱਚ ਅੱਖ ਬਿੱਲੀ ਮਣਕੀ ਆ। ਤੇ ਇਸ ਵਾਰ ਭਾਜੀ ਜਿਵੇਂ ਆਪਣੇ ਮੈਨੂੰ ਤਾਂ ਡਾਕਟਰ ਡਾਕਟਰ ਵੀ ਕਾਫੀ ਇਧਰ ਐਡਵਾਂਸ ਆ ਵੈਸੇ, ਗਾਂ ਟੀਕਾ ਰਖਾਇਆ ਮਾਲੀ ਦਾ ਨੀਲੀ ਰਾਵੀ ਦਾ ਕਿ ਜਾਂ ਮਾਲੀ ਝੋਟੇ ਤੋਂ ਨੀਲੀ ਰਾਵੀ ਦੇ ਤੋਂ ਲਵਾਈ ਹੈ?
ਨਹੀਂ, ਇਹ ਨੀਲੀ ਰਾਵੀ ਝੋਟੇ ਤੋਂ ਆ ਜੀ, ਮਾ- ਮਾਲੀ ਤੋਂ ਆ, ਠੀਕ ਆ। ਨਹੀਂ
ਠੀਕ ਆ, ਠੀਕ ਆ। ਮਾਲੀ ਆਪਣੇ ਕੋਲ ਨਿੱਜੀ ਤੌਰ ਤੇ ਹੈਗਾ ਜਾਂ ਪਿੰਡ ਦੇ ਵਿੱਚ ਕਿਸੇ ਪਾਸੇ?
ਨਹੀਂ, ਪਿੰਡ ਦੇ ਵਿੱਚ ਵਾ, ਪਿੰਡ ਦੇ ਵਿੱਚ।
ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਮਾਲੀ ਤੋਂ ਬਣੀ ਸੌਰੀ ਆ, ਠੀਕ ਆ। ਸੋ ਬਰੀਡਰ ਸਟਾਰਟਿੰਗ ਤੋਂ ਆਪਾਂ ਤਾਂ ਕਹਿ ਦਿੱਤਾ ਸੀ ਵੀ ਬਰੀਡਰ ਮੱਝ ਆ, ਵੀ ਕੱਲ ਨੂੰ ਮੇਰਾ ਭਰਾ ਕੋਈ ਵੀ ਲੈ ਕੇ ਜਾਂਦਾ, ਜਿਹੜੇ ਭਰਾ ਅੱਗੇ ਕੰਪੀਟੀਸ਼ਨ ਮੇਲਿਆਂ ਦੇ ਸ਼ੌਕੀਨ ਆ, ਉਹ ਬਿਲਕੁਲ ਤੁਸੀਂ ਅੱਗੇ ਗਾਂ ਚੰਗੀ ਨਸਲ ਦੀ ਬਰੀਡ ਕੱਟੀ ਤਿਆਰ ਕਰ ਸਕਦੇ ਜੇ। ਤੇ ਮੇਲਿਆਂ ਦੇ ਵਿੱਚ ਚਵਾਈ ਦੇ ਲਈ ਵੀ ਭਰਾ ਮੇਰਾ ਖੜ ਸਕਦਾ ਕੋਈ ਵੀ, ਠੀਕ ਆ ਜੀ, ਕਿਉਂਕਿ ਸੋਲਾਂ ਸਤਾਰਾਂ ਸਤਾਰਾਂ ਸਿਰੀਆਂ ਇਹ ਮੱਝਾਂ ਨੇ ਦੋਨੋਂ। ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਇੱਕ ਵਾਰੀ ਆਲ ਰਾਊਂਡ ਤੋਂ ਦਿਖਾ ਦਿੰਨੇ ਆ। ਹਾਈਟ ਕੱਦ ਦੀ ਪੂਰੀ ਵੱਡੀ, ਅਸਲ ਦੇ ਵਿੱਚ ਆਪਾਂ ਮੱਝਾਂ ਵੇਖਦੇ ਆ ਨੀਲੀ ਰਾਵੀ ਦੀਆਂ, ਮਧਰੀ ਡੌਲੀ ਦੀਆਂ, ਪਰ ਢਾਂਚਾ ਇਸ ਮੱਝ ਦਾ ਚੰਗਾ ਮਜ਼ਬੂਤ ਆ, ਠੀਕ ਆ ਜੀ। ਵੱਡੀ ਹਾਈਟ ਕੱਦ ਦੇ ਵਿੱਚ ਵੇਲ ਬੂਲ ਸਪੈਸ਼ਲ ਆ। ਤੇ ਦਿਨ ਇਹਦੇ Sardar ਸਾਹਿਬ ਜੀ ਕਿੰਨੇ ਕ ਅੱਜ ਤੋਂ ਜੇ ਲਿਖਤੀ ਤੌਰ ਦਾ ਆਈਡੀਆ ਲਾਉਣਾ ਹੋਵੇ ਕਿੰਨੇ ਕੁ ਸਮਾਂ ਪਿਆ ਜੀ?
ਲਿਖਤੀ ਤੋਂ ਤਾਂ ਤਕਰੀਬਨ ਪੰਦਰਾਂ ਦਿਨ ਵਾ, ਪੰਦਰਾਂ, ਇੱਕ ਦੇ ਪੰਦਰਾਂ, ਇੱਕ ਦੇ ਬਾਰਾਂ ਤੇਰਾਂ ਹੋਣਗੇ, ਤੇ ਬਸ ਤਿੰਨ ਦਿਨ ਦਾ ਫਰਕ ਇਹਨਾਂ ਦਾ।
ਠੀਕ ਆ ਜੀ।
ਹਾਂਜੀ ਹਾਂਜੀ।
ਆਈਆਂ ਖਲੋਤੀਆਂ ਕਰਮਾਂ ਵਾਲੀਆਂ, ਬਾਕੀ ਬਣਦੀਆਂ ਬੁਣਦੀਆਂ ਚੰਗੀਆਂ ਹੋਣਗੀਆਂ ਥੱਲੋਂ।
ਹਾਂ, ਬਹੁਤ ਬਣਦੀਆਂ, ਬ- ਬਣਦੀਆਂ ਬਹੁਤ ਜ਼ਿਆਦੀਆਂ ਵਾ।
ਠੀਕ ਆ। ਲੈ ਵੀਰੇ ਖੋਲ ਕੇ ਮਾੜਾ ਤੋੜ ਕੇ ਦਿਖਾ ਦਿਆ ਜੀ। ਸੋ ਪ੍ਰੋਪਰ ਦੋਸਤੋ ਇਹਨਾਂ ਦਾ ਬਾਡੀ ਸਟਰਕਚਰ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਸੋ ਅੱਗੇ ਜਿਸ ਬੁੱਲ ਤੋਂ ਬਣੀਆਂ ਨੇ, ਠੀਕ ਆ ਜੀ, ਨੀਲੀ ਰਾਵੀ ਬੁੱਲ ਤੋਂ ਬਣੀਆਂ ਨੇ। ਅੱਗੇ ਮੇਰਾ ਫਾਰਮਰ ਭਰਾ ਕੋਈ ਵੀ ਬਿਲਕੁਲ ਵੱਖੋ ਵੱਖਰੇ ਚੰਗੇ ਬੁੱਲ ਦੇ ਸੀਮਨ ਤੁਸੀਂ ਯੂਜ਼ ਕਰ ਸਕਦੇ ਜੇ, ਕਿਉਂਕਿ ਹਮੇਸ਼ਾ ਹੁੰਦਾ ਵੀ ਕੋਈ ਪੰਦਰਾਂ ਸੋਲਾਂ ਸੋਲਾਂ ਸਿਰੀ ਮੱਝ ਖਰੀਦ ਕੇ।
ਇਹ ਤਾਂ ਬਹੁਤ ਬਹੁਤ ਠੰਡੀ ਮੱਝ ਹੈ ਤੇ ਬਹੁਤ ਜਿਹੜੀ ਧੀਰੀ ਜਿਹਨੂੰ ਆਖਦੇ ਆ ਨਾ।
ਹੂੰ ਹੂੰ ਬਿਲਕੁਲ ਜੀ। ਆਹ ਦੇਖੋ। ਸੋ ਕਿਸੇ ਵੀ ਪਾਸੇ ਦੋਸਤੋ ਜਿਵੇਂ ਆਪਾਂ ਗੱਲ ਕਰਦੇ ਵੀ ਕੋਈ ਧਲਿਆਰੇ ਦੇ ਵਿੱਚ ਨਹੀਂ ਗੀ, ਮੋਹਰੀ ਨਹੀਂ ਪਾਈ ਗਈ, ਇੱਕ ਨਾਰਮਲ ਘਰੇਲੂ ਘਰ ਆ ਤੇ ਬਿਲਕੁਲ ਸੰਗਲ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਨਾਰਮਲ ਪਸ਼ੂ ਦਾ ਤੋਰਾ ਚੈੱਕ ਕਰ ਸਕਦੇ ਜੇ। ਠੰਡੀ ਮਿੱਠੀ ਆ ਕਰਮਾਂ ਵਾਲੀ, ਬਾਡੀ ਸਟਰਕਚਰ ਬਹੁਤ ਵਧੀਆ, ਫੁੱਲ ਰਾਜੀ ਆ, ਫੁੱਲ ਵਜਨ ਵੇਟ ਆ। ਸੋ ਪਹਿਲੇ ਦੂਜੇ ਸੂਬੇ ਦਾ ਜੋ ਵੀ ਮਿਲਕ ਭਾਜੀ ਉਹਨਾਂ ਨੇ ਘਰੇ ਚਵਾਈ ਕੀਤੀ ਆ, ਉਹ ਪ੍ਰੋਪਰ ਤੁਹਾਨੂੰ ਦੱਸ ਹੀ ਦਿੱਤੀ ਹੈ ਜਿੰਨਾ ਜਿੰਨਾ ਦੁੱਧ ਚੋਇਆ। ਤੇ ਬਾਕੀ ਤੁਹਾਡੇ ਸਾਹਮਣੇ ਬਾਡੀ ਸਟਰਕਚਰ ਬਹੁਤ ਸੋਹਣਾ, ਥੱਲੇ ਭਾਂਡੇ ਦੀ ਪੂਰੀ ਖੂਬਸੂਰਤ ਕਰਮਾਂ ਵਾਲੀ ਬਣੂਗੀ। ਹਜੇ ਪੰਦਰਾਂ ਬਾਰਾਂ ਪੰਦਰਾਂ ਕੁ ਦਿਨ ਦਾ ਸਮਾਂ ਇਹਦਾ ਬਾਕੀ ਆ ਸੂਣ ਦਾ।
ਆ ਬ- ਬਹੁਤ ਤਕੜੀ ਬਣੂਗੀ ਜੀ, ਇਹ ਬੈਠਾ ਵੀ ਨਹੀਂ ਜਾਂਦਾ ਇਹਨਾਂ ਤੋਂ।
ਹਾਂ ਵੀ ਕਰਮਾਂ ਵਾਲੀ ਜਦੋਂ ਬਣਦੀ ਹੈ ਥੱਲੇ ਉਹ ਥੱਬਿਆਂ ਦਾ ਮੇਲ ਹੀ ਹੈ ਫਿਰ।
ਹਾਂਜੀ ਹਾਂਜੀ ਹਾਂਜੀ।
ਹਾਂ ਆਹ ਦੇਖੋ,
ਅੱਛਾ
ਠੀਕ ਹੈ ਜੀ, ਇੱਕ ਸਾਰ ਬਿਲਕੁਲ ਪੱਧਰ ਵਿਖਾ ਲਾ ਬੈਕ ਸਾਈਡ ਤੋਂ, ਬਾਕੀ ਪੁੱਠਾ ਪਾਠਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਤੇ ਅੱਛਾ ਭਾਜੀ ਹਰਦੇਵ ਸਿੰਘ ਜੀ, ਕੀ ਡਿਮਾਂਡ ਕੀ ਮੁੱਲ ਰਹੂਗਾ ਇਸ ਮੱਝ ਦਾ?
ਭਾਜੀ, ਅਸੀਂ ਇਹਦਾ ਇੱਕ ਮੁੱਲ ਰੱਖਿਆ ਇੱਕ ਲੱਖ ਸੱਠ ਹਜ਼ਾਰ ਰੁਪਇਆ।
ਠੀਕ ਹੈ, ਮਤਲਬ ਇੱਕ ਸੱਠ ਦੇ ਵਿੱਚੋਂ ਚਲੋ ਹਜੇ ਸਾਹ ਵੀ ਤੁਸੀਂ ਵੀ ਬੜੀ ਰੀਜਨ ਵਾਲਾ, ਤੇ ਮੰਨ ਲਓ ਹਜੇ ਦਸ ਤੋਂ ਬਾਰਾਂ ਪੰਦਰਾਂ ਦਿਨ ਹਜੇ ਬਾਕੀ ਵੀ ਆ, ਫਿਰ ਵੀ ਅੱਜ ਐਂਡ ਤੋਂ ਐਂਡ ਕਿੱਥੇ ਵੀ ਹਾਂ ਨਾ ਵੀ ਇੱਕ ਰਸਤਾ ਦੇ ਦਈਏ ਵੀ ਜਿੱਥੇ ਮਤਲਬ ਕੋਈ ਸੌ ਦੋ ਸੌ ਚਾਰ ਸੌ ਇੱਧਰ ਮੌਕੇ ਤੇ ਮਾਨ ਤਾਨ ਰਹਿ ਜੇ।
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਇਹਨਾਂ ਪੰਜ ਹਜ਼ਾਰ ਰੁਪਇਆ ਮਾਨ ਕਰਾਂ ਸਨਮਾਨ ਕਰਾਂਗੇ।
ਹਾਂਜੀ ਹਾਂ
ਆਉਣ ਵਾਲਾ ਵੀਰ ਉਦੋਂ ਵੀ ਹੋਰ ਵੀ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਓਨਾ ਵੀ ਕਰਾਂਗੇ।
ਹਾਂਜੀ, ਇੱਕ ਪਚਵੰਜਾ ਦੀ ਤੁਹਾਡਾ ਇਰਾਦਾ ਹਨਾ।
ਹਾਂਜੀ, ਉਹ ਪਚਵੰਜਾ ਤੋਂ ਵਿੱਚੋਂ ਵੀ ਮਾਨ ਕਰਾਂਗੇ ਅਸੀਂ ਆਪਦੀ ਮਰਜ਼ੀ ਦੇ ਨਾਲ।
ਠੀਕ ਹੈ ਜੀ, ਬਾਕੀ ਘਰ ਆਏਗਾ ਇਹਦਾ ਮਾਨਤਾਨ ਹੋ ਜੂ ਹੋਰ।
ਹਾਂ ਹਾਂਜੀ ਹਾਂਜੀ ਹਾਂਜੀ
ਲਓ ਵੀ ਇੱਕ ਪਚਵੰਜਾ ਦੇ ਵਿੱਚੋਂ ਵੀ ਕਿਸਾਨ ਵੀਰੋ ਮਾਨਤਾਨ ਹੋ ਜਾਊਗਾ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥਣ ਬਹਿਣੀ ਇੱਕ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਦੁੱਧ ਕਿਉਂਕਿ ਪਿਛਲੇ ਸੂਬੇ ਦਾ ਰਿਕਾਰਡ ਤੁਹਾਨੂੰ ਦੱਸ ਦਿੱਤਾ, ਇੱਕ ਪਚਵੰਜਾ ਦੀ ਜਿਹੜੀ ਇਹ ਹਾਂ ਨਾ, ਬਾਕੀ ਫਿਰ ਵੀ ਆਓ ਸੌਦਾ ਕਰਿਆ ਜੇ, ਵਿੱਚੋਂ ਹੋਰ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਫੁੱਲ ਭਾਰੇ ਢਾਂਚੇ ਦੀ ਆ, ਠੀਕ ਆ ਜੀ। ਬਾਡੀ ਵਜਨ ਵੇਟ ਬਹੁਤ ਆ ਮੈਂ ਨੂੰ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਭਾਜੀ, ਇੱਕ ਆਪਣੇ ਕੋਲ ਆ ਵੀ ਜਿਹੜੀ ਮੱਝ ਵਿਕਾਊ ਆ ਸੂਬਿਆਂ ਦੇ ਵਿੱਚ, ਇਹ ਵੀ ਤੀਜਾ ਹੀ ਆ,
ਹਾਂਜੀ ਇਹ ਵੀ ਤੀਜਾ ਸੂਆ ਜੀ।
ਠੀਕ ਆ। ਸਮਾਂ ਇਹਦਾ ਕਿੰਨਾ ਕੁ ਬਾਕੀ ਹੈ ਜੀ?
ਹਾਂ ਹਾਂ, ਇਹਦਾ ਇਹਦਾ ਵੀ ਤਕਰੀਬਨ ਬਾਰਾਂ ਤੋਂ ਪੰਦਰਾਂ ਦਿਨ ਲੈਣਗੇ ਆਏ।
ਬਾਰਾਂ ਤੋਂ ਪੰਦਰਾਂ ਕੁ ਦਿਨ, ਠੀਕ ਆ ਠੀਕ ਆ।
ਹਾਂਜੀ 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 ਹਾਂਜੀ।
ਇਹ ਮੈਨੂੰ ਲੱਗਦਾ ਵੀ ਇਹ ਰਵਾ ਕੋਈ ਵੱਖੋ ਵੱਖਰਾ ਜਾਂ ਕੋਈ ਇਹਨਾਂ ਦਾ ਕੋਈ ਰਿਸ਼ਤਾ ਹੈਗਾ?
ਨਹੀਂ, ਇਹ ਜੀ ਇਹਦੀ ਮਾਤਾ ਵੱਖਰੀ, ਉਹ ਵੱਖਰਾ।
ਠੀਕ ਹੈ ਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਹੈ ਇਹ ਵੀ ਤੀਜੇ ਸੂਬੇ ਆ, ਟਾਈਮ ਪੰਦਰਾਂ ਪੰਦਰਾਂ ਬਾਰਾਂ ਪੰਦਰਾਂ ਦਿਨ ਇਹ ਵੀ ਮੰਨ ਕੇ ਕੋਈ ਸੌਦਾ ਕਰੇ ਆਪਣੇ ਨਾਲ, ਠੀਕ ਆ ਜੀ।
ਹਾਂਜੀ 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 ਹਾਂਜੀ
ਤੇ ਇੱਕ ਵਾਰੀ ਇਹ ਵੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ, ਵਧੇਰੇ ਗੱਲਬਾਤ ਸਮਝ ਆ ਜਾਊਗੀ, ਠੀਕ ਆ ਜੀ।
ਹਾਂਜੀ ਹਾਂਜੀ।
ਸੂਬੇ ਦੋਨਾਂ ਮੱਝਾਂ ਦੇ ਸੇਮ ਆ, ਤੇ ਦੂਜੇ ਸੂਬੇ ਦਾ ਮਿਲਕ ਰਿਕਾਰਡ ਕੀ ਸੀ ਆਪਣੇ ਕੋਲ? ਦੁੱਧ ਘਰੇ ਚਵਾਈ ਚੁਈ ਕੀਤੀ ਨਾਰਮਲ ਜੀ?
ਇਹ ਜੀ ਸੋਲਾਂ ਤੋਂ ਪਲੱਸ ਹੀ ਰਿਹਾ, ਠੰਡਾ ਕਰਕੇ ਮਿਲਦੇ ਰਹੇ ਡੇਰੀ ਤੇ, ਸੋਲਾਂ ਤੋਂ ਪਲੱਸ ਹੀ ਰਿਹਾ, ਸੋਲਾਂ ਤੋਂ ਘਟਿਆ ਨਹੀਂਗਾ।
ਠੀਕ ਹੈ ਜੀ।
ਤੇ ਦੁੱਧ ਤੇ ਪਾਏ ਦਾ ਵਾ, ਜੇ ਕੋਈ ਇਹਦੋਂ ਜ਼ਿਆਦਾ ਵੀ ਲੈ ਸਕਦਾ ਹੈ।
ਹੂੰ ਹੂੰ ਲਓ ਜੀ, ਠੀਕ ਆ ਜੀ। ਸੋ ਬਾਕੀ ਦੋਨਾਂ ਮੱਝਾਂ ਦੀ ਜੇਕਰ ਦੋਸਤੋ ਗੱਲ ਕਰੀਏ, ਹੁਣ ਮੌਕੇ ਤੇ ਆਪਾਂ ਦੇਖ ਰਹੇ ਹਾਂ ਬਾਡੀ ਬਣਤਰ, ਹਾਈਟ, ਕੱਦ, ਬਾਕੀ ਚੱਡੇ ਲੇਵੇ ਦੀਆਂ ਕਰਮਾਂ ਵਾਲੀਆਂ ਸਾਫ਼ ਸੁਥਰੀਆਂ ਨੇ। ਕੋਈ ਇਹ ਨਹੀਂ ਵੇਖਣ ਦੇ ਵਿੱਚ ਮਿਲੂਗਾ ਕਿਸੇ ਫਾਰਮਰ ਭਰਾ ਨੂੰ ਵੀ ਦੂਰੋਂ ਨੇੜੋਂ ਕਿਸੇ ਨੇ ਆਉਣਾ ਵੀ ਇੱਥੇ ਕੋਈ ਹਵਾਨਾ ਕਾਨ ਸਾਰਾ ਜਾਂ ਕੋਈ ਲੇਵਾ ਟੇਢਾ ਮੇਢਾ ਹੈ, ਠੀਕ ਹੈ ਜੀ, ਤੇ ਜਾਂ ਕੋਈ ਬਾਈ ਛਾਈ ਦਾ ਵਲਸ਼ਾਲਾ। ਸੋ ਚਾਰੇ ਪੈਰਾਂ ਤੇ ਮਾਰਕਿੰਗ ਤੁਸੀਂ ਪ੍ਰੋਪਰ ਦੇਖ ਲਓਗੇ, ਹਵਾਨੇ ਚੱਡੇ ਦੇ ਉੱਪਰ, ਪੂਛ ਉੱਪਰ ਤੱਕ ਵਾਈਟ ਆ, ਤੇ ਸੂਹੇ ਕਰਮਾਂ ਵਾਲੀ ਇਹ ਵੀ ਤੀਜੇ ਸੂੰਦੀ ਆ, ਠੀਕ ਆ ਜੀ। ਸੋ ਬਾਰਾਂ ਤੋਂ ਪੰਦਰਾਂ ਕੁ ਦਿਨ ਆਈਡੀਆ ਲਾ ਕੇ ਤੁਸੀਂ ਸੌਦਾ ਕਰ ਲਿਆ ਜੀ। ਲਓ ਜੀ, ਸੋ ਫੁੱਲ ਜ਼ਬਰਦਸਤ ਮੱਝਾਂ ਜਿਹੜੀਆਂ ਦੋਸਤੋ ਅੱਜ ਭਾਜੀ ਨਹੀਂ ਸੇਲ ਕਰਦੇ ਪਏ ਆ। ਨਾਰਮਲੀ ਹਰੇਕ ਭਰਾ ਨੂੰ ਝਾਕ ਹੁੰਦੀ ਹੈ ਵੀ ਚੰਗਾ ਪਸ਼ੂ ਨਿਕਲੇ ਤੇ ਘਰੋਂ ਮਾਲ ਖਰੀਦੀਏ ਕਿਸੇ ਘਰੇਲੂ ਭਰਾ ਦੇ ਕੋਲੋਂ, ਜਿਹਨੇ ਪੂਰੀ ਡਿਟੇਲ ਵਿਸਤਾਰ ਦੇ ਨਾਲ ਦੱਸ ਦੇਣੀ ਹੁੰਦੀ ਹੈ, ਠੀਕ ਆ ਜੀ। ਸੋ ਇਹ ਦੋਨੋਂ ਅੱਜ ਮੱਝਾਂ ਵਿਕਾਊ ਆ, ਤੇ ਇਹਦਾ ਮੁੱਲ ਸਰਦਾਰ ਸਾਹਿਬ ਕੀ ਰਹੂਗਾ ਦੇ ਦਾਂਗੇ?
ਵੀ ਸੇਮ ਹੀ ਆ ਮੁੱਲ ਦੋਨਾਂ ਦਾ, ਸੇਮ ਇੱਕੋ ਹੀ ਮੁੱਲ ਆ ਦੋਨਾਂ ਦਾ।
ਰੇਟ ਇੱਕੋ ਜਿਹਾ ਦੋਨਾਂ ਦੇ ਹਨਾ।
ਹਾਂ, ਰੋ ਰੇਟ ਇੱਕੋ ਜਿਹਾ ਹੀ।
ਬਾਕੀ ਮੰਨ ਲਓ ਵੀ ਚਲੋ ਇਹ ਇੱਕ ਪਚਵੰਜਾ ਜਾਂ ਇੱਕ ਸੱਠ ਦੀ ਡਿਮਾਂਡ ਕੀਤੀ, ਇੱਕ ਪਚਵੰਜਾ ਦੀ ਵੀ ਛੱਡ ਦਿਓ,
ਹਾਂਜੀ, ਜੇ ਜੋੜਾ ਵੀ ਲੈਣਾ ਹੋਊਗਾ ਨਾ ਇੱਕ ਪਚਵੰਜਾ ਦੇ ਵਿੱਚੋਂ ਅਸੀਂ ਨਾ ਮਾਨਤਨ ਕਰਾਂਗੇ, ਘਰ ਆਇਆਂ ਦਾ ਸੌਦਾ ਕਰਨਗੇ, ਮਾਨਤਨ ਕਰਾਂਗੇ, ਏਡੀ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਕਿਸੇ ਫਾਰਮਰ ਭਰਾ ਨੇ ਦੋਸਤੋ ਤਕਰੀਬਨ ਜੋੜਾ ਪਾਉਣਾ, ਠੀਕ ਹੈ ਜੀ, ਜੋੜੇ ਦੇ ਵਿੱਚੋਂ ਹੋਰ ਵੀ ਮਾਨਤਾਨ ਹੋ ਜਾਊਗਾ। ਸਿੰਗਲ ਸਿੰਗਲ ਦਾ ਰੇਟ ਇੱਕ ਪਚਵੰਜਾ ਫਿਰ ਵੀ ਆਏਗਾ, ਇਹਦਾ ਵਿੱਚੋਂ ਇੱਕ ਪਚਵੰਜਾ ਦੇ ਮਾਨਤਾਨ ਹੋਊਗਾ, ਠੀਕ ਆ ਜੀ। ਤੇ ਚੰਗੀਆਂ ਮੱਝਾਂ ਨੇ, ਵਜਨ ਵੇਟ ਵਾਲੀਆਂ ਨੇ, ਦੁੱਧ ਰਿਕਾਰਡ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਮੇਰਾ ਭਰਾ ਬੈਠ ਕੇ ਡੀਲ ਕਰਨ ਲੱਗਿਆ ਆਪਣੀ ਤਸੱਲੀ ਕਰ ਲਿਆ ਜੀ। ਸੋ ਬਾਕੀ ਇੱਕ ਭਾਜੀ ਹਰਦੇਵ ਸਿੰਘ ਜੀ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ
ਨਹੀਂ ਨਾ ਜੀ ਨਾ, ਬਿਲਕੁਲ ਉਹ ਵੀ ਇੱਕ ਪਰਸੈਂਟ ਵੀ ਨਹੀਂ ਹੈਗਾ।
ਠੀਕ ਆ ਜੀ।
ਹਾਂਜੀ ਹਾਂਜੀ, ਹੁਣੇ ਤੁਹਾਡੇ ਆਉਂਦੇ ਬੈਠੀਆਂ ਹੋਣੀ ਠਾਈਆਂ, ਕੋਈ ਵੀ ਮਤਲਬ ਹੀ ਕੋਈ ਨਹੀਂ ਸਾਡੇ ਕੋਲ ਆਉਣ, ਰਾਤ ਰਹਿਣ, ਮੱਝਾਂ ਬਹਿਣਗੀਆਂ ਕਿਤੇ ਥਾਈਂ, ਕੋਈ ਵੀ ਇੱਕ ਪਰਸੈਂਟ ਵੀ ਨਹੀਂ ਹੈਗਾ ਪਿੱਛੇ ਦਾ ਇਹਨਾਂ ਨੂੰ।
ਤੇ ਹਾਂ ਠੀਕ ਆ। ਲਓ ਵੀ ਦੋਸਤੋ, ਸਾਫ ਸੁਥਰੀਆਂ ਮੱਝਾਂ ਨੇ, ਠੀਕ ਆ ਜੀ। ਸੋ ਡਿਟੇਲ ਦੇ ਵਿੱਚ ਐਡ ਕਰਨਾ ਬੜਾ ਜ਼ਰੂਰੀ ਹੋ ਜਾਂਦਾ, ਕਿਉਂਕਿ ਭਰਾਵਾਂ ਨੂੰ ਲੱਗਦਾ ਵੀ ਕੋਈ ਔਲ ਸ਼ੋਰ ਨਾ ਹੋਵੇ, ਠੀਕ ਆ ਜੀ। ਕੋਈ ਭਾਰ ਦੀ ਕੋਈ ਪਿੱਛੇ ਦੀ ਮੁਸ਼ਕਲ ਨਹੀਂ ਗੀ, ਬਾਕੀ ਟਿੱਪ ਕੇ ਤੁਸੀਂ ਆਪਣੀ ਤਸੱਲੀ ਕਰ ਹੀ ਲੈਣੀ ਆ। ਸੋ ਦੋਨੋਂ ਮੱਝਾਂ 'ਚ ਫੋਰ ਸੇਲ ਆ, ਵਿਕਾਊ ਆ। ਸੋ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਆ ਜੀ। ਥਣ ਭਾਂਡੇ ਕਰਮਾਲੀਆਂ ਦੇ ਕਾਇਮ ਨੇ, ਕੋਈ ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜਾਣਗੀਆਂ। ਦੋਸਤੋ, ਇੱਕ ਗੱਡੀ ਵੀ ਵੀਰ ਹਰਦੇਵ ਸਿੰਘ ਹੋਣੀ ਸੇਲ ਕਰਦੇ ਆ, ਠੀਕ ਆ ਜੀ। ਲੁਧਿਆਣਾ ਨੰਬਰ ਆ, ਪੀਬੀ ਦਸ ਲੁਧਿਆਣਾ ਨੰਬਰ ਆ। ਬਾਕੀ ਆਪਾਂ ਪੂਰੀ ਆਲ ਰਾਊਂਡ ਤੋਂ ਤੁਹਾਨੂੰ ਦਿਖਾ ਦਿੰਨੇ ਆ ਤਸੱਲੀ ਦੇ ਨਾਲ, ਕੰਡੀਸ਼ਨ ਵਾਈਜ਼ ਵੀ। ਤੇ ਇਹ ਭਾਜੀ ਹਰਦੇਵ ਸਿੰਘ ਜੀ ਦਸ ਲੁਧਿਆਣਾ ਨੰਬਰ ਹੈ ਆਪਣੇ ਕੋਲ, ਤੇ ਇਹ ਆਪਣੇ ਕੋਲ ਹੀ ਚੱਲੀ ਆ।
ਹਾਂਜੀ ਹਾਂਜੀ,
ਫਸਟ ਸੈਕਿੰਡ ਓਨਰ, ਕਿਹੜਾ ਓਨਰ ਹੈ ਜੀ ਇਹਦਾ?
ਹੁਣ ਮੈਂ ਆਪਣੇ ਨਾਮ ਹੀ ਕਰਾਈ ਹੈ ਗੱਡੀ। ਹਾਂਜੀ,
ਜੈਨੂਅਨ ਚੱਲੀ ਕਿੰਨੀ ਆ, ਕਿੰਨੇ ਕਿਲੋਮੀਟਰ ਚੱਲੀ ਹੈ ਜੀ?
ਇੱਕ ਲੱਖ ਪੈਂਤੀ ਚਲੀ ਹੈ ਜੀ।
ਇੱਕ ਲੱਖ ਪੈਂਤੀ। ਮਾਡਲ ਕਿਹੜਾ ਦੱਸਿਆ ਜੀ?
ਪੰਦਰਾਂ ਜੀ, ਪੰਦਰਾਂ।
ਪੰਦਰਾਂ ਮਾਡਲ ਆ।
ਹਾਂਜੀ,
ਕਿਹੜੇ ਮਹੀਨੇ ਦਾ ਹੈਗਾ ਕੋਈ ਚੇਤਾ ਜੀ? ਬਾਕੀ ਆਰਸੀ ਤੇ ਪੰਜਵੇਂ ਮਹੀਨੇ ਦਾ, ਠੀਕ ਆ ਜੀ।
ਪੰਜ ਪੰਜਵੇਂ ਦਾ, ਪੰਜਵੇਂ ਦਾ।
ਸੋ ਮਈ ਮਹੀਨੇ ਦਾ ਦੋਸਤੋ, ਠੀਕ ਆ ਜੀ, ਪੰਦਰਾਂ ਮਾਡਲ ਆ, ਮਈ ਪੰਦਰਾਂ, ਠੀਕ ਆ ਜੀ। ਤੇ ਬਾਕੀ ਆਲ ਰਾਊਂਡ ਤੇ ਕੋਈ ਕੰਡੀਸ਼ਨ ਤੁਸੀਂ ਚੈੱਕ ਕਰ ਲਿਆ ਜੇ। ਤੇ ਆਪਣਾ ਲੁਧਿਆਣੇ ਦਾ ਨੰਬਰ ਆ। ਸੋ ਬਾਕੀ ਸਵਿਫਟ ਇਹ ਡਿਜ਼ਾਇਰ ਆ ਗਈ, ਠੀਕ ਆ ਜੀ। V D I Swift Dzire ਆ, ਛੋਟੀ ਡਿੱਗੀ ਆ। ਤੇ ਬਾਕੀ ਤੁਹਾਨੂੰ ਇੱਕ ਵਾਰੀ ਆਲ ਰਾਊਂਡ ਤੋਂ ਆਪਾਂ ਦਿਖਾ ਰਹੇ ਆ। ਇੱਕ ਲੱਖ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਸੋ ਇੱਕ ਲੱਖ ਪੈਂਤੀ ਹਜ਼ਾਰ ਕਿਲੋਮੀਟਰ ਦੋਸਤੋ ਰਨ ਹੋਈ ਆ। ਸੋ ਆਹ ਕੰਡੀਸ਼ਨ ਆ, ਅੰਦਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ। ਏਸੀ ਹੀਟਰ ਬਿਲਕੁਲ ਓਕੇ ਆ ਜੀ, ਠੀਕ ਆ।
ਓਕੇ ਜੀ, ਓਕੇ।
ਸੋ ਏਸੀ ਹੀਟਰ ਦੋਸਤੋ ਬਿਲਕੁਲ ਓਕੇ ਆ, ਠੀਕ ਆ। ਸੋ ਬਾਕੀ ਤੁਸੀਂ ਵੇਖ ਸਕਦੇ ਜੇ ਮੈਟਿੰਗ ਮੂਟਿੰਗ, ਸ਼ੀਟ ਕਵਰ ਪ੍ਰੋਪਰ, ਕੋਈ ਜਿਹੜਾ ਆਪਾਂ ਕਹਿ ਸਕਦੇ ਵੀ ਕੋਈ ਫਟਿਆ ਫੁਟਿਆ ਨਹੀਂਗਾ, ਤੇ ਬਿਲਕੁਲ ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ ਅੰਦਰੋਂ ਵੀ, ਠੀਕ ਆ ਜੀ। ਦੋ ਹਜ਼ਾਰ ਪੰਦਰਾਂ ਮਾਡਲ। ਤੇ ਬਾਕੀ ਡਾਕੂਮੈਂਟ ਆਲ ਕੰਪਲੀਟ ਆ। ਬਾਕੀ ਭਾਜੀ ਇੱਕ ਬੀਮਾ ਬੂਮਾ ਪੋਲਿਊਸ਼ਨ ਉਹ ਵੀ ਵੈਲਿਡ ਹੀ ਆ, ਹੈਗੇ ਆ?
ਹਾਂਜੀ ਹਾਂਜੀ ਹਾਂਜੀ,
ਬੀਮਾ ਵੀ ਹੈਗਾ ਵੈਲਿਡ, ਬੀਮਾ ਵੀ ਹੈਗਾ ਜੀ, ਐਕਸਪਾਇਰ ਹੋਇਆ ਉਹ, ਠੀਕ ਆ,
ਨਹੀਂ ਬੀਮਾ ਵੈਲਡ ਨਹੀਂ ਗਾ, ਬੀਮਾ ਹਾਂ ਐਕਸਪਾਇਰ ਹੋਇਆ ਕਿਤੇ, ਭਾਵੇਂ ਉਹ ਓਰੀਜਨਲ ਸਾਰੀ ਗੱਡੀ।
ਠੀਕ ਆ ਜੀ।
ਹਾਂਜੀ ਹਾਂਜੀ,
ਸੋ ਬਾਕੀ ਦੋਸਤੋ ਜਿੰਨੇ ਵੀ ਆ ਜੈਨੂਅਨ ਓਰੀਜਨਲ ਆ, ਠੀਕ ਆ ਜੀ। ਸੋ ਮਾੜੀ ਮੋਟ ਕੋਈ ਸਕ੍ਰੈਚਿੰਗ ਸਕਰੂਚਿੰਗ ਕਿਤੇ ਨਾ ਕਿਤੇ ਮਾੜੀ ਮੋਟ ਪੱਲਿਆਂ ਤੇ ਆ, ਸੋ ਚੱਲਦੀ ਆ।
ਹਾਂ ਚੱਲਦੀ ਹੈ ਕਿਤੇ ਮਾੜੇ ਮੋਟਾ ਆਈ ਜਾਂਦੀ ਹੈ।
ਕੋਈ ਇੱਕ ਲੱਖ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਆ। ਸੋ ਪੰਦਰਾਂ ਮਾਡਲ ਦਾ ਮਾੜੀ ਮੋਟ ਟਚਿੰਗ ਫਟਿੰਗ ਜਿਹੜੀ ਹੁੰਦੀ ਰਹਿੰਦੀ ਆ ਕਿਤੇ ਨਾ ਕਿਤੇ, ਠੀਕ ਆ ਜੀ। ਕੋਈ ਬੰਪਰ ਬੰਪਰ ਮਾੜਾ ਮੋੜ ਕੋਈ ਸਾਈਡ ਵਾਈਡ ਲੱਗੀ ਰਹਿੰਦੀ ਹੈ, ਠੀਕ ਆ ਜੀ। ਉਹ ਮਾੜਾ ਜਿਹਾ ਕਿਤੇ ਨਾ ਕਿਤੇ ਕੋਈ ਮਾਈਨਰ ਜਿਹਾ ਕੋਈ ਨਾ ਕੋਈ ਸਕ੍ਰੈਚ ਤੁਹਾਨੂੰ ਨਜ਼ਰ ਵੀ ਆਉਣਗੇ। ਸੋ ਇਹਦਾ ਮੁੱਲ ਭਾਜੀ ਕੀ ਰਹੂਗਾ, ਕੀ ਡਿਮਾਂਡ ਕਰਦੇ ਆ?
ਵੀ ਅਸੀਂ ਡਿਮਾਂਡ ਤੇ ਕਰਦੇ ਚਾਰ ਵੀਹ, ਭਾਵੇਂ ਚਾਰ ਦੇ ਚਾਰ ਦੇ ਅੰਦਰ ਛੱਡਣਾ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਚਾਰ ਪੂਰੇ ਦੀ ਜਾਂ ਚਾਰ ਦੇ ਅੰਦਰ ਬਾਹਰ ਥੋੜਾ ਬਹੁਤਾ ਹੋ ਸਕਦਾ
ਉਹ ਥੋੜਾ ਘਣਾ ਹੋ ਹੀ ਜਾਂਦਾ ਜੋ ਸੌਦਾ ਕਰਨ ਲੱਗਾ, ਪੰਜ ਸੱਤ ਦਸ ਹਜ਼ਾਰ ਹੋ ਹੀ ਜਾਂਦਾ ਇਹ ਗੱਲ।
ਵੀ ਕੋਈ ਪਾਰਟੀ ਆਉਂਦੀ ਹੈ, ਥੋੜਾ ਬਹੁਤਾ ਬਹਿ ਕੇ ਗੱਲਬਾਤ ਹੋ ਜਾਊਗੀ ਮੌਕੇ ਦੀ ਆ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ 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 ਹਾਂਜੀ, ਇਹ ਮੌਕੇ।
ਸੋ ਬਾਕੀ ਦੋਸਤੋ ਉਹ ਜੋ ਫੰਕਸ਼ਨਲੀ ਆ, ਠੀਕ ਆ ਜੀ, ਏਸੀ ਹੀਟਰ ਦੀ ਬਿਲਕੁਲ ਓਕੇ ਆ। ਫਿਊਲ ਜਿਹੜਾ ਡੀਜ਼ਲ ਆ ਗਈ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਚਾਹਵਾਨ ਭਰਾ ਤੁਸੀਂ ਕੰਟੈਕਟ ਕਰ ਲਿਆ ਜੀ। ਸਵਿਫਟ ਡਿਜ਼ਾਇਰ ਗੱਡੀ ਆ, ਦੋ ਹਜ਼ਾਰ ਪੰਦਰਾਂ ਮਾਡਲ, ਤੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਤੇ ਬਾਕੀ ਡੀਲ ਕਰਦੇ ਸਮੇਂ ਥੋੜਾ ਬਹੁਤਾ ਅਪ ਡਾਊਨ ਹੋ ਜਾਊਗਾ ਮੌਕੇ ਤੇ, ਜੇਕਰ ਟਾਇਰਾਂ ਦੀ ਗੱਲ ਕਰ ਲਈਏ ਤਾਂ ਸੀ ਅੱਠ ਦੇ ਟਾਇਰ ਨੇ ਚਾਰੇ, ਠੀਕ ਆ।
ਹਾਂ, ਪੱਕੇ ਟਾਇਰ ਸੀਟ ਦੇ।
ਆ ਪੱਕੇ ਟਾਇਰ ਨੇ ਸੀ ਅੱਠ ਦੇ। ਸੋ ਆਹ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਕੰਡੀਸ਼ਨ ਕੰਡੀਸ਼ਨ ਪੂਰੀ ਆ ਤੇ ਬਾਕੀ ਪੂਰੀ ਜੈਨੂਅਨ ਗੱਡੀ ਆ, ਠੀਕ ਆ ਜੀ। ਨਾ ਫਸਟ ਜਾਂ ਸੈਕਿੰਡ ਜਾਂ ਥਰਡ ਓਨਰ ਆ, ਉਹ ਮੇਰਾ ਭਰਾ ਤੁਸੀਂ ਵੈਰੀਫਾਈ ਕਰ ਲਿਆ ਜੇ ਡਾਕੂਮੈਂਟ ਚੈੱਕ ਕਰਕੇ, ਠੀਕ ਆ ਜੀ, ਕਿ ਸੈਕਿੰਡ ਓਨਰ ਆ ਜਾਂ ਥਰਡ ਓਨਰ ਆ। ਸੋ ਬਾਕੀ ਇਹ ਜਿਹੜੀ ਗੱਡੀ ਅੱਜ ਫਾਰ ਸੇਲ ਆ, ਵਿਕਾਊ ਆ। ਸੋ ਚਾਹਵਾਨ ਭਰਾ ਤੁਸੀਂ ਕਰ ਲਓ ਸੰਪਰਕ। ਭਾਜੀ ਹਰਦੇਵ ਸਿੰਘ ਜੀ, ਨੰਬਰ ਆਪਣੇ ਕਰ ਦਿਓ ਸਾਂਝਾ।
ਨੜਿਨਵੇਂ ਇਕਵੰਜਾ ਬਵੰਜਾ ਅੱਠ ਉਨਾਨਵੇਂ, ਨੜਿਨਵੇਂ ਇਕਵੰਜਾ ਬਵੰਜਾ ਅੱਠ ਉਨਾਨਵੇਂ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਭਾਜੀ ਹਰਦੇਵ ਸਿੰਘ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਪਿੰਡ ਫਰੰਦੀਪੁਰ ਵਿਜ਼ਿਟ ਕਰ ਲਿਆ ਜੀ, ਠੀਕ ਆ ਜੀ। ਨਜ਼ਦੀਕ ਭਿੱਖੀਵਿੰਡ ਰਹਿ ਜਾਂਦਾ, ਸੁਰ ਸਿੰਘ ਵੀ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।